ਲੇ ਤੁਹਾਡੇ ਨਹੀਂ ਸਾਰੇ ਪੰਜਾਬ ਦੇ ਲੋਕਾਂ ਦੀ ਗੱਲ ਕਰ ਸਕਦਾ। ਪਰ ਅੱਜ ਬੇਨਤੀ ਸਾਡੇ ਹੱਥ ਜੋੜ ਕੇ ਸਿਰਫ ਇਹ ਨਹੀਂ ਕਿਹਾ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿੱਧਾ ਲੀਡਰ ਰਹੂਗਾ, ਜੇ ਲੀਡਰ ਰਹੂਗਾ। ਸਾਡੀ ਸਿਰਫ ਬੇਨਤੀ ਇਹ ਨਹੀਂ ਹੈ ਵੀ ਸੰਘਰਸ਼ ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ। ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ। ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ ਉਦੋਂ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ ਮੀਟਿੰਗਾਂ ਕਰਨੀਆਂ ਠੀਕ ਹੈ ਨਾ ਠੀਕ ਹੈ ਅਮਦ ਕੰਨਨ ਤੇ ਜੋ ਨਹੀਂ ਸਰਕਾਰੀ ਹੈਗੀ ਪਰ ਫਿਰ ਵੀ ਸਿੱਧ ਤੇ ਧਿਆਰ ਖੜਾਣਾ ਜੀ ਹੁਣ ਜਿੰਨੇ ਦਿਨ ਹੋ ਗਏ ਹੋਰ ਕੁਛ ਨਹੀਂ ਚਲੋ ਅਸੀਂ ਇੰਨੇ ਕਹਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅ ਅਨਸ਼ਤ ਮਾਨਸ਼ਾ ਨਾਲ ਮਨਵਤ ਅੱਥ ਸੋ ਛਡੋਸੀ ਨਹੀਂ ਕਹਦੇ ਹੈਗੇ ਅਤੇ ਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਪੁਸ਼ਤੰਦਰ ਜਾਵੇ ਨਾ ਜੀ ਉਹ ਬੀਤੀ ਕਰ ਲੈ ਅਸੀਂ ਇੱਥੇ ਹੀ ਕਰ ਦਿੰਦੇ ਹਾਂ ਜੀ ਅਸੀਂ ਇੱਥੇ ਹੀ ਸਾਰਾ ਇੰਤਜ਼ਾਮ ਕਰਦੇ ਨਾਲ ਹੀ ਆ ਜੀ ਸ਼ੁਰੂ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ ਢਾਲੀਵਾਲ ਸਾਹਿਬ ਹੁਣੀ ਸ਼ੈਰੀ ਜੀ ਹੁਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਈ ਆ ਆਹੀ ਬੇਨਤੀ ਹੈ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਭੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਟ ਨਾਲ ਪਰ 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 ਐ ਨਾ ਕਰ ਲਈ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਨ ਮੇਣਾ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਨ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਯਾਰ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਤਾਂ ਕਿ ਸੇਫ ਦੇ ਅੰਦਰਲੇ ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਇਹ ਵੀ ਬਹੁਤ-ਬਹੁਤ ਧੰਨਵਾਦ ਤੁਹਾਡਾ